ਕਰਨਾਟਕਾ ਤੇ ਤਾਮਿਲਨਾਡੂ ਭਾਰਤ ਦੇ ਸਭ ਨਾਲੋਂ ਸਾਫ਼ ਸੁਥਰੇ ਤੇ ਵਧੀਆ ਸੂਬਿਆਂ ਦੇ ਵਿੱਚੋਂ ਇੱਕ ਨੇ। ਫਿਰ ਇਹੋ ਜਿਹਾ ਉੱਥੇ ਕੀ ਆ ਜਿਹੜਾ ਸਾਡੇ ਕੋਲ ਨਹੀਂ ਆ? ਅਸੀਂ ਆਪਣੀ ਸਫਾਈ, ਅਸੀਂ ਆਪਣੇ ਘਰ ਦੀ ਸਫਾਈ ਤੱਕ ਹੀ ਸੀਮਿਤ ਹੈ। ਪਾਈਪ ਲਾਇਆ, ਧਰਤੀ ਹੇਠਲਾ ਬੇਸਕੀਮਤੀ ਬਹੁਮੁੱਲਾ ਪਾਣੀ ਕੂੜਾ ਸਾਫ਼ ਕਰਨ ਲਈ ਵਰਤਿਆ ਜਾਂਦਾ ਹੈ। ਡੰਗਰਾਂ ਦੇ ਥੱਲੋਂ ਕਿਹੜਾ ਫੋੜਾ ਚੁੱਕੂ, ਕਿਹੜਾ ਗੋਹਾ ਚੁੱਕੂ? ਪਾਈਪ ਲਾਇਆ, ਬਿਜਲੀ ਮੁਫਤ ਦੀ ਹੈ, ਸਾਰਾ ਰੋੜਤਾ। ਤੁਰੇ ਜਾਂਦੇ ਘਰ ਦੀ ਗੰਦਗੀ ਸੜਕਾਂ ਤੇ ਸੁੱਟ ਦਿੰਦੇ ਆ, ਭਰ ਕੇ ਗੱਡੀ, ਭਰ ਕੇ ਰੇੜਾ ਖਤਾਨਾਂ ਚ ਲਾ ਆਉਂਦੇ ਆ। ਤੇ ਨਹਿਰਾਂ ਨੇ, ਸੂਏ ਨੇ, ਉੱਥੋਂ ਦੇ ਆਲੇ ਦੁਆਲੇ ਰਹਿੰਦੇ ਲੋਕਾਂ ਨੇ, ਜਾਂ ਤੁਸੀਂ ਵੀ ਕਦੇ ਇਹ ਜ਼ਰੂਰ ਵੇਖਿਆ ਹੋਊ, ਮੈਂ ਸੈਂਕੜਿਆਂ ਵਾਰ ਦੇਖਿਆ ਤੇ ਟੋਕਿਆ ਵੀ ਆ ਵੀ ਜਿਹੜਾ ਨਹਿਰ ਵੱਲ ਨੂੰ ਜਾਂਦਾ ਤੁਹਾਨੂੰ ਕੂੜੇ ਦੇ ਲਿਫਾਫੇ ਫੜਾ ਦਿੱਤੇ ਜਾਂਦੇ ਨੇ, ਉਹ ਜਾਂਦਾ ਜਾਂਦਾ ਨਹਿਰ 'ਤੇ ਸਿੱਟ ਦੇਵੇ। ਕਿ ਦਸ ਕਿੱਲਿਆਂ ਦੀ ਖੇਤੀ ਕਰਨ ਵਾਲਾ ਵਿਅਕਤੀ ਇੱਕ ਕਿੱਲਾ ਘਰ ਵਾਸਤੇ ਰੱਖਦਾ ਕਿ ਆਹ ਇੱਕ ਕਿੱਲਾ ਮੈਂ ਤਾਂ ਰੱਖਿਆ, ਇਹ 'ਚ ਯਾਰ ਘਰ ਦੇ ਖਾਣ ਲਈ ਕਣਕ ਬੀਜੀ ਆ, ਸਬਜ਼ੀਆਂ ਬੀਜੀਆਂ ਨੇ ਬਿਨਾਂ ਸਪਰੇਅ ਵਾਲੀਆਂ। ਕੀ ਗੱਲ ਭਾਈ, ਜਿਹੜੇ ਨੌ ਕਿੱਲਿਆਂ ਦੀ ਦੂਜੀ ਖਾਣਗੇ ਇਹ ਤੇਰੇ ਦੁਸ਼ਮਣ ਨੇ? ਅੰਗ ਸੰਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ Rajesh Rikhi Panjgraian ਸਵਾਗਤ ਕਰਦਾ। ਦੋਸਤੋ, ਜਿਵੇਂ ਹਰ ਵਾਰ ਆਪਾਂ ਵੱਖੋ ਵੱਖਰੇ ਸਮਾਜਿਕ ਵਿਸ਼ਿਆਂ ਤੇ ਗੱਲਬਾਤ ਕਰਨ ਲਈ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦੇ ਹਾਂ, ਇਸ ਵਾਰ ਵੀ ਆਪਾਂ ਇੱਕ ਅਜਿਹਾ ਵਿਸ਼ਾ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ ਜੋ ਵਿਸ਼ਾ ਜਿੱਥੇ ਸਮਾਜਿਕ ਤੌਰ ਤੇ ਸਾਡੇ ਨਾਲ ਜੁੜਿਆ ਹੈ, ਉੱਥੇ ਸਿਹਤ ਪੱਖੋਂ ਤੇ ਵਾਤਾਵਰਨ ਦੇ ਪੱਖੋਂ ਵੀ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਹੈ। ਕੱਲ੍ਹ ਹੀ ਮੈਂ ਇੱਕ ਆਰਟੀਕਲ ਪੜ੍ਹ ਰਿਹਾ ਸੀ ਜਿਸ ਦੇ ਵਿੱਚ ਭਾਰਤ ਦੇ ਸਭ ਤੋਂ ਵੱਧ ਪ੍ਰਦੂਸ਼ਿਤ ਸੂਬਿਆਂ ਦੇ ਬਾਰੇ ਲਿਖਿਆ ਹੋਇਆ ਸੀ। ਇਹ ਉੱਪਰਲੀ ਸੂਚੀ ਦੇ ਵਿੱਚ ਦਿੱਲੀ, ਹਰਿਆਣਾ, ਯੂਪੀ, ਬਿਹਾਰ, ਰਾਜਸਥਾਨ ਤੇ ਪੰਜਾਬ ਦਾ ਨਾਮ ਵੀ ਦੇਸ਼ ਦੇ ਸਾਰਿਆਂ ਨਾਲੋਂ ਵੱਧ ਗੰਦੇ ਪ੍ਰਦੂਸ਼ਿਤ ਸੂਬਿਆਂ ਦੇ ਵਿੱਚ ਆਉਂਦਾ ਹੈ। ਪੰਜਾਬ ਦਾ ਨਾਂ ਪੜ੍ਹ ਕੇ ਮੈਨੂੰ ਬੜੀ ਬੇਚੈਨੀ ਹੋਈ ਕਿ ਗੁਰੂਆਂ ਪੀਰਾਂ ਦੀ ਧਰਤੀ, ਪੰਜ ਦਰਿਆਵਾਂ ਦੀ ਧਰਤੀ, ਰਿਸ਼ੀਆਂ ਮੁਨੀਆਂ ਦੀ ਧਰਤੀ, ਪਵਨ ਗੁਰੂ ਪਾਣੀ ਪਿਤਾ ਤੇ ਮਾਤਾ ਧਰਤ ਮਹਤ ਦੇ ਪਵਿੱਤਰ ਸ਼ਲੋਕ ਨੂੰ ਜਪਣ ਵਾਲੀ ਧਰਤੀ ਪੰਜਾਬ ਦਾ ਨਾਮ ਦੇਸ਼ ਦੇ ਵੱਡੀ ਗਿਣਤੀ ਦੇ ਸੂਬਿਆਂ ਦੇ ਵਿੱਚੋਂ ਗੰਦੇ ਸੂਬਿਆਂ ਦੇ ਵਿੱਚ ਆਉਣਾ, ਮੈਂ ਸਮਝਦਾ ਮੇਰੇ ਲਈ ਪੰਜਾਬ ਦਾ ਵਾਸੀ ਹੋਣ ਦੇ ਨਾਤੇ, ਇੱਕ ਪੰਜਾਬੀ ਹੋਣ ਦੇ ਨਾਤੇ ਸ਼ਰਮ ਵਾਲੀ ਗੱਲ ਹੈ। ਇਹ ਕਿਵੇਂ ਤੈਅ ਹੁੰਦਾ ਕਿ ਇਹ ਸ਼ਹਿਰ, ਇਹ ਸੂਬਾ, ਇਹ ਦੇਸ਼ ਸਭ ਨਾਲੋਂ ਗੰਦਾ ਹੈ? ਇਸ ਨੂੰ ਤੈਅ ਕਰਨ ਦੇ ਲਈ ਏਅਰ ਕੁਆਲਿਟੀ ਇੰਡੈਕਸ ਦੇ ਨਾਲ ਇਹ ਮਾਪਿਆ ਜਾਂਦਾ ਹੈ। ਇੱਥੋਂ ਦੀ ਆਬੋ ਹਵਾ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਕਿੰਨੀ ਗੰਦਗੀ, ਕਿੰਨੇ ਗੰਦੇ ਜ਼ਹਿਰੀਲੇ ਧੂਏ, ਕਣ ਉਹਦੇ ਵਿੱਚ ਮੌਜੂਦ ਨੇ। ਏਅਰ ਕੁਆਲਿਟੀ ਇੰਡੈਕਸ ਦੀ ਮਾਪਣ ਦੀ ਜੇ ਵਿਧੀ ਦੀ ਗੱਲ ਕਰੀਏ ਤਾਂ ਇਹ ਜ਼ੀਰੋ ਤੋਂ ਪੰਜਾਹ ਤੱਕ ਜਿਸ ਹਵਾ ਦੇ ਵਿੱਚ ਇਹ ਕਣ ਹੁੰਦੇ ਹਨ, ਉਹਨੂੰ ਵਧੀਆ ਗਿਣਿਆ ਜਾਂਦਾ ਹੈ। ਪੰਜਾਹ ਤੋਂ ਸੌ ਤੱਕ ਠੀਕ ਠਾਕ ਅਤੇ ਸੌ ਤੋਂ ਦੋ ਸੌ ਖਰਾਬ, ਦੋ ਸੌ ਤੋਂ ਤਿੰਨ ਸੌ ਅਤੇ ਚਾਰ ਸੌ ਤੋਂ ਲੈ ਕੇ ਪੰਜ ਸੌ ਤੱਕ ਅਜਿਹੀ ਖਰਾਬ ਉਹ ਹਵਾ ਉਹ ਸ਼ਹਿਰ ਦੀ, ਉਹ ਸੂਬੇ ਦੀ ਹੁੰਦੀ ਆ ਕਿ ਉੱਥੋਂ ਦੇ ਲੋਕਾਂ ਨੂੰ ਖਤਰਾ ਦੱਸਿਆ ਜਾਂਦਾ ਹੈ ਕਿ ਜੇ ਤੁਸੀਂ ਇਸ ਹਵਾ ਦੇ ਵਿੱਚ ਨੰਗੇ ਨੱਕ ਬਿਨਾਂ ਪ੍ਰਬੰਧ ਕਰੇ ਸਾਹ ਲਵੋਗੇ ਤਾਂ ਤੁਸੀਂ ਬਿਮਾਰ ਹੋ ਜਾਓਗੇ ਜਾਂ ਜਿਹੜੇ ਬਿਮਾਰ ਨੇ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਪੰਜਾਬ ਦੇ ਅਜਿਹੇ ਹਾਲਾਤ ਹੋਣੇ ਮੇਰੇ ਖਿਆਲ 'ਚ ਇੱਕ ਬਹੁਤ ਵੱਡੀ ਚਿੰਤਾ ਦੀ ਗੱਲ ਹੈ। ਮਸਲੇ ਚਿੰਤਾ ਨਾਲ ਹੱਲ ਨਹੀਂ ਹੁੰਦੇ, ਚਿੰਤਨ ਨਾਲ ਹੱਲ ਹੁੰਦੇ ਆ। ਇਹ ਹਵਾ, ਇਹ ਪ੍ਰਦੂਸ਼ਣ ਜੋ ਇੰਨੇ ਵੱਡੇ ਪੱਧਰ 'ਤੇ ਫੈਲ ਚੁੱਕਿਆ, ਇਸ ਨੂੰ ਘੱਟ ਕਰਨ ਦੇ ਲਈ, ਇਹ ਹੋਰ ਨਾ ਵਧੇ, ਇਸ ਦੇ ਲਈ ਸਾਨੂੰ ਪੰਜਾਬ ਵਾਸੀਆਂ ਨੂੰ, ਸਾਨੂੰ ਪੰਜਾਬੀਆਂ ਨੂੰ ਸੋਚਣਾ ਪਵੇਗਾ। ਆਪਣੀ ਜ਼ਿੰਦਗੀ ਦੇ ਤੌਰ ਤਰੀਕੇ, ਆਪਣਾ ਲਾਈਫ ਸਟਾਈਲ ਸ਼ਾਇਦ ਬਦਲਣ ਦੀ ਲੋੜ ਹੈ।
ਦੇਸ਼ ਦੇ ਸਾਰਿਆਂ ਨਾਲੋਂ ਪੋਲਿਊਟਡ ਸੂਬਿਆਂ ਦੀ ਗੱਲ ਅਸੀਂ ਕਰ ਚੁੱਕੇ ਹਾਂ। ਬੰਦਾ ਕੁਝ ਚੰਗਾ ਕਰਦਾ ਤਾਂ ਚੰਗੇ ਲੋਕਾਂ ਤੋਂ ਸਿੱਖਦਾ, ਚੰਗੀਆਂ ਥਾਵਾਂ ਤੋਂ ਸਿੱਖਦਾ, ਚੰਗੀਆਂ ਗੱਲਾਂ ਤੋਂ ਸਿੱਖਦਾ। ਤਾਂ ਮੈਂ ਇਸ ਨੂੰ ਅੱਗੇ ਹੋਰ ਪੜ੍ਹਿਆ ਵੀ ਯਾਰ ਗੰਦੇ ਪੋਲਿਊਟਡ ਸੂਬੇ ਤਾਂ ਤੁਸੀਂ ਦੱਸ ਦਿੱਤੇ, ਫਿਰ ਭਾਰਤ ਦਾ ਚੰਗਾ ਵਧੀਆ ਸਾਫ਼ ਸੁਥਰਾ ਸੂਬਾ ਕਿਹੜਾ ਹੋਇਆ? ਤਾਂ ਤੁਹਾਨੂੰ ਦੱਸਦੇ ਹਾਂ ਕਿ ਕਰਨਾਟਕਾ ਤੇ ਤਾਮਿਲਨਾਡੂ ਭਾਰਤ ਦੇ ਸਭ ਨਾਲੋਂ ਸਾਫ਼ ਸੁਥਰੇ ਤੇ ਵਧੀਆ ਸੂਬਿਆਂ ਦੇ ਵਿੱਚੋਂ ਇੱਕ ਨੇ। ਫਿਰ ਇਹੋ ਜਿਹਾ ਉੱਥੇ ਕੀ ਆ ਜਿਹੜਾ ਸਾਡੇ ਕੋਲ ਨਹੀਂ ਆ? ਤਾਂ ਉੱਥੋਂ ਦੇ ਲੋਕਾਂ ਨੇ ਪਾਰਕ ਸਾਂਭੇ ਹੋਏ ਨੇ, ਦਰਖਤ ਸਾਂਭੇ ਹੋਏ ਨੇ, ਨਦੀਆਂ ਤੇ ਨਹਿਰਾਂ ਸਾਂਭੀਆਂ ਹੋਈਆਂ ਨੇ। ਤਾਮਿਲ ਦੀ ਇੱਕ ਨਦੀ ਆ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਉਹਦਾ ਨਾਮ ਹੈ ਸਿਰੂਵਾਨੀ। ਉਸ ਦਾ ਪਾਣੀ ਪੂਰੇ ਦੇਸ਼ ਦੇ ਵਿੱਚੋਂ ਸਾਰਿਆਂ ਨਾਲੋਂ ਵੱਧ ਸਾਫ਼ ਤੇ ਸਵਾਦ ਹੈ। ਕਹਿੰਦੇ ਨੇ ਪਾਣੀ ਦਾ ਕੋਈ ਸਵਾਦ ਨਹੀਂ ਹੁੰਦਾ, ਪਾਣੀ 'ਚ ਨਮਕ ਪਾ ਦਿਓ, ਪਾਣੀ 'ਚ ਜ਼ਹਿਰ ਪਾ ਦਿਓ, ਇਹ ਬੇਸਵਾਦਾ ਹੋ ਜਾਂਦਾ। ਜਿਹ 'ਚ ਜ਼ਹਿਰ ਨਹੀਂ ਹੁੰਦੀ, ਜਿਹ 'ਚ ਗੰਦਗੀ ਨਹੀਂ ਹੁੰਦੀ, ਉਹ ਪਾਣੀ ਸਵਾਦ ਹੁੰਦਾ। ਜਿਹੜਾ ਸਾਫ਼ ਹੁੰਦਾ ਉਹ ਪਾਣੀ ਸਵਾਦ ਹੁੰਦਾ। ਉਸ ਪਾਣੀ ਦੇ ਵਿੱਚ ਚੰਗੇ ਖਣਿਜ ਨੇ, ਗੰਦਗੀ ਕੁਝ ਨਹੀਂ ਹੈ ਤੇ ਆਕਸੀਜਨ ਦਾ ਪੱਧਰ ਉਸ ਪਾਣੀ ਦੇ ਵਿੱਚ ਸਾਡੇ ਪਾਣੀਆਂ ਦੇ ਮੁਕਾਬਲੇ ਬਹੁਤ ਹੈ। ਤੇ ਸਾਡੇ ਪਾਣੀ, ਸਾਡੀਆਂ ਨਹਿਰਾਂ, ਸਾਡੇ ਦਰਿਆ, ਇਹਨਾਂ ਦੀ ਹਾਲਤ ਕਿਹੋ ਜਿਹੀ ਹੈ, ਇਹ ਤੁਹਾਡੇ ਸਾਰਾ ਕੁਝ ਸਾਹਮਣੇ ਆ। ਇਹੋ ਜਿਹੀ ਆਬੋ ਹਵਾ, ਇਹੋ ਜਿਹਾ ਪਾਣੀ, ਇਹੋ ਜਿਹੀ ਮਿੱਟੀ ਜੋ ਮਨੁੱਖਾਂ ਦੀ ਜ਼ਿੰਦਗੀ ਦੇ ਲਈ ਕਦੇ ਲਾਹੇਵੰਦ ਹੋਇਆ ਕਰਦੀ ਸੀ, ਹੁਣ ਉਹ ਨੁਕਸਾਨਦਾਇਕ ਸਿੱਧ ਹੋ ਰਹੀ ਆ। ਇਹ ਸਾਡੇ ਲਈ, ਮੇਰੇ ਸਮੇਤ ਸਾਰੇ ਪੰਜਾਬੀਆਂ ਲਈ ਸ਼ਰਮ ਦੀ ਗੱਲ ਹੈ ਤੇ ਦੁੱਖ ਦੀ ਗੱਲ ਹੈ। ਸਾਡੀਆਂ ਆਦਤਾਂ ਕੀ ਨੇ? ਸਾਡਾ ਆਲਾ ਦੁਆਲਾ ਕਿਵੇਂ ਸਾਫ਼ ਰਹੂ? ਸਾਡੀ ਹਵਾ ਕਿਵੇਂ ਸਾਫ਼ ਰਹੇਗੀ? ਕਦੇ ਇਹਦੇ ਬਾਰੇ ਸੋਚਿਆ? ਅਸੀਂ ਆਪਣੀ ਸਫਾਈ, ਅਸੀਂ ਆਪਣੇ ਘਰ ਦੀ ਸਫਾਈ ਤੱਕ ਹੀ ਸੀਮਿਤ ਹੈ। ਸਾਡੇ ਵਿੱਚੋਂ ਬਹੁਤੇ ਤਾਂ ਇਹੋ ਜਿਹੇ ਹੋਣਗੇ ਜਿਹੜੇ ਘਰ ਦਾ ਕੂੜਾ ਵੀ ਗੁਆਂਢੀਆਂ ਵੱਲ ਕਰ ਦਿੰਦੇ ਨੇ।
ਸਾਡੇ ਵਿੱਚੋਂ ਤਾਂ ਬਹੁਤੇ ਇਹੋ ਜਿਹੇ ਨੇ ਜੋ ਆਪਣੇ ਘਰ ਦੀ ਗੰਦਗੀ, ਡਾਇਪਰ, ਪੈੜਾਂ ਤੁਰੇ ਜਾਂਦੇ ਸੜਕਾਂ 'ਤੇ ਸਿੱਟ ਜਾਂਦੇ ਨੇ, ਗਲੀਆਂ 'ਚ ਸਿੱਟ ਦਿੰਦੇ ਨੇ। ਮੈਂ ਸੱਚ ਕਹਿ ਰਿਹਾ, ਆਪਣੇ ਘਰ ਦੀ ਕੰਧ ਤੋਂ ਬਾਹਰ ਸਿੱਟ ਦਿੰਦੇ ਨੇ। ਤੁਹਾਨੂੰ ਵੀ ਆਪਣੇ ਆਲੇ ਦੁਆਲੇ ਇਹੋ ਜਿਹੇ ਮਿਲੇ ਹੋਣਗੇ ਜਾਂ ਤੁਸੀਂ ਵੀ ਇਹੋ ਜਿਹੇ ਹੋ ਸਕਦੇ ਹੋ। ਫਿਰ ਯਾਰ ਅਸੀਂ ਆਪਣਾ ਆਲਾ ਦੁਆਲਾ, ਪਵਨ ਗੁਰੂ, ਉਹ ਹਵਾ, ਮਾਂ ਵਰਗੀ ਧਰਤੀ, ਪਿਤਾ ਵਰਗਾ ਪਾਣੀ ਕਿੱਥੋਂ ਸਾਫ਼ ਭਾਲਦੇ ਹਾਂ? ਅਸੀਂ ਘਰ 'ਚ ਪੋਚਾ ਲਾਉਂਦੇ ਹਾਂ, ਇੱਕ ਨਹੀਂ ਚਾਰ ਵਾਰ ਲਾਈਏ, ਪਰ ਕੀ ਘਰ ਦੇ ਆਲਾ ਦੁਆਲਾ, ਉਹ ਗਲੀ, ਉਹ ਮੁਹੱਲਾ ਕਦੇ ਕਿਸੇ ਨੇ ਰਲ ਕੇ ਸਾਫ਼ ਕੀਤਾ? ਨਹੀਂ। ਸਾਡੇ ਵਿੱਚੋਂ ਬਹੁਤੇ ਤਾਂ ਉਹ ਲੋਕ ਨੇ ਜਿਹੜੇ ਝਾੜੂ ਲਾਉਣ ਤੱਕ ਤੱਕ ਔਖਾ ਸਮਝਦੇ ਨੇ। ਪਾਈਪ ਲਾਇਆ, ਧਰਤੀ ਹੇਠਲਾ ਬੇਸਕੀਮਤੀ ਬਹੁਮੁੱਲਾ ਪਾਣੀ ਕੂੜਾ ਸਾਫ਼ ਕਰਨ ਲਈ ਵਰਤਿਆ ਜਾਂਦਾ ਹੈ। ਡੰਗਰਾਂ ਦੇ ਥੱਲੋਂ ਕਿਹੜਾ ਫੌੜਾ ਚੁੱਕੂ, ਕਿਹੜਾ ਗੋਹਾ ਚੁੱਕੂ? ਪਾਈਪ ਲਾਇਆ, ਬਿਜਲੀ ਮੁਫਤ ਦੀ ਹੈ, ਸਾਰਾ ਰੋੜਤਾ ਨਾਲੀਆਂ 'ਚ। ਅਸੀਂ ਤੁਰੇ ਜਾਂਦੇ ਘਰ ਦੀ ਗੰਦਗੀ ਸੜਕਾਂ 'ਤੇ ਸੁੱਟ ਦਿੰਦੇ ਹਾਂ। ਅਸੀਂ ਘਰ ਬਣਾਈਏ, ਘਰ ਢਾਈਏ, ਭਰ ਕੇ ਗੱਡੀ, ਭਰ ਕੇ ਰੇੜਾ ਖਤਾਨਾਂ 'ਚ ਲਾ ਆਉਂਦੇ ਹਾਂ। ਅਸੀਂ ਆਪਣੇ ਘਰ ਨੂੰ, ਆਪਣੇ ਘਰ ਤੋਂ ਸਿਵਾਏ ਹਰ ਇੱਕ ਉਹ ਸਥਾਨ, ਭਾਵੇਂ ਉਹ ਪੰਚਾਇਤੀ ਹੈ, ਭਾਵੇਂ ਉਹ ਕਿਸੇ ਦਾ ਨਿੱਜੀ ਹੈ, ਭਾਵੇਂ ਉਹ ਸੂਬਾ ਸਰਕਾਰ ਦਾ ਹੈ, ਉਹਨੂੰ ਰੂੜੀ ਹੋਈ ਸਮਝਦੇ ਹਾਂ। ਤੁਰੇ ਜਾਂਦੇ ਗੱਡੀ 'ਚੋਂ ਛਿਲਕੇ ਸਿੱਟਣੇ, ਖਾਣ ਪੀਣ ਦੇ ਵਾਧੂ ਸਮਾਨ ਸਿੱਟਣਾ, ਗੰਦਗੀ ਸਿੱਟਣੀ ਤਾਂ ਸਾਨੂੰ ਬੜਾ ਸੌਖਾ ਜਿਹਾ ਲੱਗਦਾ ਅਤੇ ਕੋਈ ਗੁਨਾਹ, ਕੋਈ ਅਪਰਾਧ ਨਹੀਂ ਲੱਗਦਾ। ਯਾਰ ਜੇ ਸਾਡੇ ਹਾਲਾਤ ਇਹ ਨੇ, ਸਾਡੀ ਸੋਚ ਇਹ ਆ ਵੀ ਸਾਡੇ ਕੋਲੇ ਆਪਣੇ ਘਰੇ ਰੱਖਿਆ ਹੋਇਆ ਕੁੱਤਾ, ਘਰੇ ਰੱਖਿਆ ਹੋਇਆ ਜਾਨਵਰ ਬਾਹਰ ਕਿਲੋਮੀਟਰ ਦੂਰ ਖਿਤਾਨਾਂ 'ਚ ਲੈ ਕੇ ਜਾਣ ਦਾ ਸਮਾਂ ਨਹੀਂ, ਉਹਨੂੰ ਵੀ ਅੱਖ ਬਚਾ ਕੇ ਗਵਾਂਢੀਆਂ ਦੇ ਆਲੇ ਦੁਆਲੇ ਕਿਤੇ ਸੰਗਲੀ ਫੜ ਕੇ ਗੇੜਾ ਦਵਾ ਕੇ ਤੇ ਉਹਦਾ ਮਲ ਮੂਤਰ ਤਿਆਗ ਕੇ ਦੁਬਾਰਾ ਘਰੇ ਬੰਨ੍ਹ ਦਿੰਦੇ ਹਾਂ। ਫਿਰ ਅਸੀਂ ਕਿੱਥੋਂ ਭਾਲਦੇ ਹਾਂ ਕਿ ਦੁਨੀਆ ਵਿੱਚੋਂ, ਭਾਰਤ ਵਿੱਚੋਂ, ਦੇਸ਼ ਵਿੱਚੋਂ ਸਾਡੇ ਜਾਨ ਤੋਂ ਪਿਆਰੇ ਪੰਜਾਬ ਦਾ ਨਾਮ ਕਰਨਾਟਕਾ ਤੇ ਤਾਮਿਲਨਾਡੂ ਵਾਂਗ ਸਾਫ਼ ਸੁਥਰਾ, ਸਾਫ਼ ਵਧੀਆ ਸੂਬਿਆਂ ਦੇ ਵਿੱਚ ਆਵੇਗਾ। ਮੈਂ ਸਮਝਦਾ ਇਹਦੇ ਲਈ ਸਰਕਾਰਾਂ ਜ਼ਿੰਮੇਵਾਰ ਨਹੀਂ ਆ, ਇਹਦੇ ਲਈ ਸਮਾਜ ਜ਼ਿੰਮੇਵਾਰ ਨਹੀਂ ਆ, ਇਹਦੇ ਲਈ ਅਸੀਂ ਖੁਦ ਜ਼ਿੰਮੇਵਾਰ ਹਾਂ। ਸਾਡੇ ਸ਼ਹਿਰ ਨੂੰ, ਸਾਡੇ ਪਿੰਡ ਨੂੰ ਸਾਫ਼ ਸੁਥਰਾ ਰੱਖਣ ਲਈ, ਵਧੀਆ ਰੱਖਣ ਲਈ ਭਾਵੇਂ ਉਹ ਪੰਚਾਇਤਾਂ ਹੋਣ, ਭਾਵੇਂ ਉਹ ਸਮੇਂ-ਸਮੇਂ ਦੀਆਂ ਸਰਕਾਰਾਂ ਹੋਣ, ਬਹੁਤ ਕੁਝ ਬਹੁਤ ਵਧੀਆ ਕਰ ਰਹੀਆਂ ਨੇ। ਜਿੱਥੇ ਆ ਕੇ ਨੁਕਸ ਹੈ, ਜਿੱਥੇ ਆ ਕੇ ਸਮੱਸਿਆ ਹੈ, ਜਿੱਥੇ ਆ ਕੇ ਕੁਝ ਬਦਲਣ ਦੀ ਲੋੜ ਹੈ, ਜਿੱਥੇ ਆ ਕੇ ਸੁਧਰਨ ਦੀ ਲੋੜ ਆ, ਉਹ ਅਸੀਂ ਆ। ਮੈਨੂੰ ਸ਼ਰਮ ਦਾ ਅਹਿਸਾਸ ਹੈ ਕਿ ਜਿਹੜੀ ਵਿਰਾਸਤ, ਜਿਹੜਾ ਸੱਭਿਆਚਾਰ, ਜਿਹੜੇ ਕੁਦਰਤੀ ਸੋਮੇ ਸਾਨੂੰ ਸਾਡੇ ਬਾਪ ਦਾਦੇ ਪੜਦਾਦੇ ਦੇ ਕੇ ਗਏ ਸੀ, ਉਹ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਸਾਂਭ ਕੇ ਨਹੀਂ ਰੱਖ ਸਕੇ। ਮੈਨੂੰ ਦੁੱਖ ਹੈ ਕਿ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਬਹੁਤ ਕੁਝ ਅਜਿਹਾ ਕਰ ਚੱਲੇ ਹਾਂ, ਅਜਿਹਾ ਕਰ ਜਾਵਾਂਗੇ, ਅਜਿਹਾ ਕਰ ਰਹੇ ਹਾਂ ਕਿ ਉਹ ਸਾਨੂੰ ਲਾਹਣਤਾਂ ਪਾਇਆ ਕਰਨਗੇ। ਦੋਸਤੋ, ਇੱਕ ਲਾਇਕ ਪੁੱਤ ਉਹ ਹੁੰਦਾ ਜੋ ਆਪਣੇ ਪਿਓ ਦਾਦੇ ਦੀ ਦਿੱਤੀ ਜਾਇਦਾਦ ਨੂੰ ਜੇ ਵਧਾਵੇ ਨਾ ਤਾਂ ਘਟਾਵੇ ਵੀ ਨਾ। ਵੈਸੇ ਇੱਕ ਲਾਇਕ ਪੁੱਤ ਦੀ ਕੋਸ਼ਿਸ਼ ਇਹੀ ਹੁੰਦੀ ਆ ਕਿ ਉਹ ਆਪਣੇ ਪੁਰਖਿਆਂ ਵੱਲੋਂ ਮਿਲੀ ਜਾਇਦਾਦ, ਮਿਲੇ ਮਾਨ ਸਨਮਾਨ ਨੂੰ ਦੁੱਗਣਾ, ਤਿੱਗਣਾ, ਚੌਗਣਾ ਕਰਕੇ ਆਪਣੇ ਬੱਚਿਆਂ ਨੂੰ ਦੇ ਕੇ ਜਾਵੇ। ਪਰ ਮੈਨੂੰ ਦੁੱਖ ਹੈ, ਮੈਨੂੰ ਸ਼ਰਮ ਹੈ ਉਹ ਕਿਉਂ ਕਿ ਮੈਂ ਵੀ ਉਸ ਪੀੜ੍ਹੀ ਦਾ ਹਿੱਸਾ ਹਾਂ। ਮੇਰਾ ਵੀ ਕਿਤੇ ਨਾ ਕਿਤੇ ਪੁਆਇੰਟ ਜ਼ੀਰੋ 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 ਇੱਕ ਪਰਸੈਂਟ ਇਸ ਵਿੱਚ ਦੋਸ਼ ਹੈ ਕਿ ਅਸੀਂ ਜਿਹੜੇ ਸਾਡੇ ਪੁਰਖੇ ਸਾਨੂੰ ਅੱਠ ਫੁੱਟ ਤੇ ਪਾਣੀ ਦੇ ਕੇ ਗਏ ਸੀ, ਅਸੀਂ ਆਪਣੀਆਂ ਨਲਾਇਕੀਆਂ ਦੇ ਨਾਲ ਉਹਨੂੰ ਸਾਢੇ ਤਿੰਨ ਸੌ ਫੁੱਟ ਤੇ ਲੈ ਗਏ ਹਾਂ। ਮੈਨੂੰ ਦੁੱਖ ਹੈ ਕਿ ਮੇਰੇ ਪੁਰਖਿਆਂ ਨੇ ਕਦੇ ਨਹੀਂ ਕਿਹਾ ਸੀ ਕਿ ਬਾਹਰ ਨਾ ਨਿਕਲੀਂ, ਬਾਹਰਲੀ ਆਬੋ ਹਵਾ ਖਰਾਬ ਹੈ, ਜੇ ਨਿਕਲਣਾ ਹੀ ਹੈ ਤਾਂ ਮੂੰਹ ਤੇ ਮਾਸਕ ਲਾ ਲਈ। ਮੇਰੇ ਦਾਦੇ ਪੜਦਾਦੇ ਨੇ ਮੈਨੂੰ ਕਦੇ ਨਹੀਂ ਕਿਹਾ ਸੀ। ਮੈਨੂੰ ਸ਼ਰਮ ਹੈ ਕਿ ਮੈਨੂੰ ਆਪਣੇ ਬੱਚਿਆਂ ਨੂੰ ਕਹਿਣਾ ਪੈ ਰਿਹਾ ਹੈ। ਮੈਨੂੰ ਦੁੱਖ ਹੈ ਕਿ ਸਾਡੇ ਪੁਰਖਿਆਂ ਨੇ ਕਦੇ ਇਹ ਨਹੀਂ ਕਿਹਾ ਸੀ ਕਿ ਮੋਟਰ ਦਾ ਪਾਣੀ ਨਾ ਪੀਂ, ਜੇ ਪੀਣਾ ਤਾਂ ਫਿਲਟਰ ਦਾ ਪਾਣੀ ਪੀਂ। ਉਹ ਤਾਂ ਬੁੱਕ ਲਾ ਕੇ ਤੁਰੇ ਜਾਂਦੇ ਕਿਸੇ ਵੀ ਨਲਕੇ ਤੇ, ਖੇਤਾਂ ਦੇ ਵਿੱਚ ਮੋਟਰਾਂ ਤੇ ਪਾਣੀ ਪੀਆ ਕਰਦੇ ਸੀ। ਤੇ ਮੈਨੂੰ ਖਿਆਲ ਰੱਖਣਾ ਪੈਂਦਾ ਹੈ ਕਿ ਮੇਰਾ ਬੱਚਾ ਕਿਤੇ ਸਿੱਧਾ ਮੋਟਰ ਤੋਂ ਪਾਣੀ ਨਾ ਪੀ ਲਵੇ, ਜੇ ਪੀਵੇ ਤਾਂ ਫਿਲਟਰ ਦਾ ਪਾਣੀ ਪੀਵੇ। ਅਸੀਂ ਆਪਣੇ ਪਿਤਾ ਵਰਗੇ ਪਾਣੀ ਨੂੰ ਇੰਨਾ ਗੰਦਾ ਕਰ ਛੱਡਿਆ ਕਿ ਉਹਨੂੰ ਪੀਣ ਦੇ ਲਾਇਕ ਵੀ ਨਹੀਂ ਰਿਹਾ। ਸਾਡੇ ਪੁਰਖੇ, ਸਾਡੇ ਵੱਡੇ ਨਦੀ ਦੇ ਵਿੱਚ ਤਾਂਬੇ ਦਾ ਸਿੱਕਾ ਸੁੱਟ ਲਿਆ ਕਰਦੇ ਸੀ ਤੇ ਫਿਰ ਬੱਚਿਆਂ ਨੂੰ, ਆਪਣੇ ਸਾਥੀਆਂ ਨੂੰ ਇਹ ਕਿਹਾ ਕਰਦੇ ਵੀ ਲੱਭ ਕੇ ਲਿਆ, ਤੇ ਉਹ ਤਾਂਬੇ ਦਾ ਸਿੱਕਾ ਨਦੀ ਦੇ ਥੱਲੇ ਤੇ ਪਿਆ, ਧਰਤੀ ਤੇ ਪਿਆ ਸੋਨੇ ਵਾਂਗ ਚਮਕਦਾ ਸੀ। ਤੇ ਅੱਜ ਭਾਵੇਂ ਨਦੀ ਦੇ ਵਿੱਚ ਟਾਰਚ ਸੁੱਟ ਦਿਓ, ਨਦੀ ਦੇ ਵਿੱਚ ਜਗਦਾ ਬੱਲਬ ਰੱਖ ਦਿਓ, ਜੇ ਤੁਹਾਨੂੰ ਦਿਖ ਗਿਆ ਤਾਂ ਮੈਨੂੰ ਦੱਸਿਓ। ਯਾਰ ਅਸੀਂ ਨਹਿਰਾਂ, ਨਦੀਆਂ, ਨਾਲੇ ਗੰਦਗੀ ਸਿੱਟਣ ਦਾ ਜ਼ਰੀਆ ਬਣਾ ਲਏ। ਲੋਕ ਘਰੋਂ ਕੂੜ ਕਬਾੜ ਜਾਂਦੇ ਨੇ, ਜਿਹੜੇ ਖੇਤਰਾਂ ਦੇ ਵਿੱਚ ਨਹਿਰਾਂ ਨੇ, ਸੂਏ ਨੇ, ਉੱਥੋਂ ਦੇ ਆਲੇ ਦੁਆਲੇ ਰਹਿੰਦੇ ਲੋਕਾਂ ਨੇ, ਜਾਂ ਤੁਸੀਂ ਵੀ ਕਦੇ ਇਹ ਜ਼ਰੂਰ ਵੇਖਿਆ ਹੋਊ, ਮੈਂ ਸੈਂਕੜਿਆਂ ਵਾਰ ਦੇਖਿਆ ਤੇ ਟੋਕਿਆ ਵੀ ਆ ਵੀ ਜਿਹੜਾ ਨਹਿਰ ਵੱਲ ਨੂੰ ਜਾਂਦਾ, ਘਰਦਿਆਂ ਨੂੰ ਪਤਾ ਵੀ ਉਹਨੇ ਨਹਿਰ ਕੋਲ ਦੀ ਨਿਕਲਣਾ, ਤਾਂ ਉਹਨੂੰ ਕੂੜੇ ਦੇ ਲਿਫਾਫੇ ਫੜਾ ਦਿੱਤੇ ਜਾਂਦੇ ਨੇ, ਉਹ ਜਾਂਦਾ ਜਾਂਦਾ ਨਹਿਰ 'ਚ ਸਿੱਟ ਦੇਵੇ। ਇਹ ਆ ਸਾਡਾ ਪਾਣੀ ਪਿਤਾ। ਹੈਰਾਨੀ ਦੀ ਗੱਲ ਹੈ, ਹੈਰਾਨੀ ਨਾਲੋਂ ਵੱਧ ਦੁੱਖ ਦੀ ਗੱਲ ਹੈ, ਦੁੱਖ ਦੇ ਨਾਲ ਸ਼ਰਮ ਦੀ ਗੱਲ ਹੈ ਵੀ ਅਸੀਂ ਕੀ ਅਹਿਮੀਅਤ ਸਮਝਦੇ ਹਾਂ ਪਾਣੀ ਦੀ। ਸਾਡੇ ਪੁਰਖਿਆਂ ਨੇ ਕਦੇ ਆਪਣੀ ਧੀ ਧਿਆਣੀ ਨੂੰ ਇਹ ਨਹੀਂ ਕਿਹਾ ਸੀ ਕਿ ਬਾਹਰ ਨਾ ਨਿਕਲੀ, ਕੱਲੀ ਬਾਹਰ ਨਾ ਜਾਈਂ, ਸਮਾਂ ਖਰਾਬ ਹੈ, ਬਾਹਰ ਬਘਿਆੜ ਫਿਰਦੇ ਨੇ। ਪਰ ਮੈਨੂੰ ਦੁੱਖ ਹੈ, ਮੈਨੂੰ ਸ਼ਰਮ ਹੈ ਕਿ ਸਾਨੂੰ ਆਪਣੀਆਂ ਬੱਚੀਆਂ ਨੂੰ ਇਹ ਕਹਿਣਾ ਪੈ ਰਿਹਾ, ਇਹ ਖਿਆਲ ਰੱਖਣਾ ਪੈ ਰਿਹਾ, ਕਿਉਂਕਿ ਸਮਾਜ ਦੇ ਵਿੱਚ ਇਹ ਬਘਿਆੜ ਤਿੰਨ ਤਿੰਨ ਚਾਰ ਚਾਰ ਸਾਲ ਦੀਆਂ ਬੱਚੀਆਂ ਨੂੰ ਵੀ ਨਹੀਂ ਬਖਸ਼ ਰਹੇ। ਆਹ ਸਾਡੇ ਹਾਲਾਤ ਨੇ। ਮੈਨੂੰ ਦੁੱਖ ਹੈ ਕਿ ਸਾਡੇ ਪੁਰਖਿਆਂ ਨੇ ਕਦੇ ਆਪਣੇ ਬੱਚਿਆਂ ਨੂੰ, ਕਦੇ ਆਪਣੇ ਆਲੇ ਦੁਆਲੇ ਨੂੰ ਇਹ ਨਹੀਂ ਕਿਹਾ ਸੀ ਕਿ ਬਤਾਊਂ ਨਾ ਖਾਈਂ, ਖੀਰਾ ਨਾ ਖਾਈਂ, ਸ਼ਿਮਲਾ ਮਿਰਚ ਨਾ ਖਾਈਂ, ਇਸ 'ਤੇ ਮਣਾ ਮੂੰਹੀ ਸਪਰੇਅ ਕੀਤੀ ਜਾਂਦੀ ਆ। ਅਤੇ ਉਹ ਸਪਰੇਅ ਜੋ ਸ਼ਾਮ ਨੂੰ ਕੀਤੀ ਜਾਂਦੀ ਆ ਅਤੇ ਸਵੇਰ ਨੂੰ ਇਹ ਸਬਜ਼ੀਆਂ ਤੋੜ ਕੇ ਮੰਡੀ ਤੱਕ ਪਹੁੰਚਾ ਦਿੱਤੀਆਂ ਜਾਂਦੀਆਂ ਨੇ। ਅਤੇ ਹੁਣ ਹਾਲਾਤ ਇਹ ਨੇ ਕਿ ਸਾਨੂੰ ਇਹ ਨਹੀਂ ਦੇਖਣਾ ਪੈਂਦਾ ਕਿ ਉਹ ਸਬਜ਼ੀ ਖਾਈਏ ਜਿਹਨੂੰ ਕੀੜਾ ਨਹੀਂ ਲੱਗਿਆ, ਅਤੇ ਸਾਨੂੰ ਉਹ ਸਬਜ਼ੀ ਖਰੀਦਣੀ ਪੈਂਦੀ ਹੈ ਜਿਹਨੂੰ ਕੀੜਾ ਲੱਗਿਆ, ਅਤੇ ਉਹ ਕੀੜੇ ਵਾਲਾ ਹਿੱਸਾ ਕੱਟ ਕੇ ਸਿੱਟ ਦਈਏ ਅਤੇ ਬਾਕੀ ਖਾ ਲਈਏ, ਤਾਂ ਜੋ ਜਿਹੜੀ ਜ਼ਹਿਰ ਕੀੜੇ ਨੂੰ ਨਹੀਂ ਮਾਰ ਸਕੀ ਉਹ ਤੋਂ ਅਸੀਂ ਵੀ ਬਚ ਸਕੀਏ। ਹਾਲਾਤ ਇਹ ਨੇ। ਇਨਸਾਨੀਅਤ ਇਸ ਕਦਰ ਗਿਰ ਚੁੱਕੀ ਆ ਕਿ ਦਸ ਕਿੱਲਿਆਂ ਦੀ ਖੇਤੀ ਕਰਨ ਵਾਲਾ ਵਿਅਕਤੀ ਇੱਕ ਕਿੱਲਾ ਘਰ ਵਾਸਤੇ ਰੱਖਦਾ ਅਤੇ ਉਹ ਸਾਨੂੰ ਦੱਸਦਾ ਕਿ ਆਹ ਇੱਕ ਕਿੱਲਾ ਮੈਂ ਤਾਂ ਰੱਖਿਆ ਕਿ ਇਹ 'ਚ ਯਾਰ ਘਰ ਦੇ ਖਾਣ ਲਈ ਕਣਕ ਬੀਜੀ ਆ, ਘਰ ਦੇ ਖਾਣ ਲਈ ਸਬਜ਼ੀਆਂ ਬੀਜੀਆਂ ਨੇ ਬਿਨਾਂ ਸਪਰੇਅ ਵਾਲੀਆਂ।
ਕੀ ਗੱਲ ਭਾਈ, ਜਿਹੜੇ ਨੌ ਕਿੱਲਿਆਂ ਦੀ ਦੂਜੀ ਖਾਣਗੇ ਇਹ ਤੇਰੇ ਦੁਸ਼ਮਣ ਨੇ? ਹਾਲਾਤ ਇਹ ਨੇ। ਸਾਡੇ ਪੁਰਖਿਆਂ ਨੇ ਕਦੇ ਐ ਨਹੀਂ ਕੀਤਾ ਸੀ। ਸਾਡੇ ਪੁਰਖਿਆਂ ਨੇ ਇੱਥੋਂ ਦਾ ਪਾਣੀ, ਇੱਥੋਂ ਦੀ ਮਿੱਟੀ, ਇੱਥੋਂ ਦੀ ਹਵਾ ਨੂੰ ਉਹੋ ਜਿਹਾ ਹੀ ਵਰਤਿਆ, ਉਹੋ ਜਿਹਾ ਹੀ ਰੱਖਿਆ ਜਿਹੋ ਜਿਹੀ ਉਹਨਾਂ ਨੂੰ ਖੁਦ ਲਈ ਲੋੜ ਸੀ। ਹਾਲਾਤ ਇਹ ਨੇ ਕਿ ਕਦੇ ਅਸੀਂ ਗੱਲਾਂ ਕਰਦੇ ਸੈਂਕੜੇ ਪਿੰਡਾਂ ਚੋਂ ਕਿਸੇ ਇੱਕ ਅੱਧੇ ਬੰਦੇ ਦੀਆਂ ਕਿ ਯਾਰ ਉਹ ਬੰਦਾ ਬੇਈਮਾਨ ਹੈ, ਤੇ ਹੁਣ ਗੱਲ ਪਤਾ ਕੀ ਹੁੰਦੀ ਆ ਵੀ ਹੈਂ ਇਹ ਇਮਾਨਦਾਰ ਆ। ਅਸੀਂ ਇਸ ਕਦਰ ਗਿਰ ਚੁੱਕੇ ਹਾਂ। ਆਖਿਰ ਦੇ ਵਿੱਚ ਮੈਂ ਇਹੀ ਬੇਨਤੀ ਕਰਾਂ ਕਿ ਤੁਸੀਂ ਕਿਸੇ ਲੀਡਰ ਅੱਗੇ ਝੂਠ ਬੋਲ ਸਕਦੇ ਹੋ, ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਝੂਠ ਬੋਲ ਸਕਦੇ ਹੋ, ਤੁਸੀਂ ਆਪਣੇ ਮਾਤਾ ਪਿਤਾ, ਆਪਣੇ ਬੱਚਿਆਂ ਦੇ ਅੱਗੇ ਝੂਠ ਬੋਲ ਸਕਦੇ ਹੋ, ਤੁਸੀਂ ਸਾਰੀ ਦੁਨੀਆ ਦੇ ਕੋਲੇ ਝੂਠ ਬੋਲ ਸਕਦੇ ਹੋ, ਪਰ ਜਦੋਂ ਸਵੇਰੇ ਉੱਠਦੇ ਹੋ ਆਪਣੇ ਮੂੰਹ ਤੇ ਪਾਣੀ ਦੀ ਚੂਲੀ ਮਾਰਦੇ ਹੋ ਤਾਂ ਉੱਥੇ ਲੱਗੇ ਸ਼ੀਸ਼ੇ ਦੇ ਵਿੱਚ ਕੋਈ ਦੋ ਅੱਖਾਂ ਤੁਹਾਨੂੰ ਦੇਖ ਰਹੀਆਂ ਨੇ। ਉਹ ਅੱਖਾਂ ਤੁਹਾਡੀ ਜ਼ਮੀਰ ਦੀਆਂ ਨੇ, ਤੁਸੀਂ ਉਹਨਾਂ ਅੱਗੇ ਝੂਠ ਨਹੀਂ ਬੋਲ ਸਕਦੇ। ਜੇ ਤੁਸੀਂ ਸਮਝਦੇ ਹੋ ਵੀ ਸਾਡੇ ਕਰਿਆਂ ਕੁਝ ਨਹੀਂ ਹੋਣਾ, ਜੇ ਤੁਸੀਂ ਸਮਝਦੇ ਹੋ ਕਿ ਮੇਰੇ ਗੰਦ ਪਾਉਣ ਹਟਣ ਤੋਂ ਪੰਜਾਬ ਸਾਫ਼ ਨਹੀਂ ਹੋਣਾ, ਮੇਰੇ ਬਦਲਿਆਂ ਸਮਾਜ ਨਹੀਂ ਬਦਲਣਾ, ਜੇ ਤੁਹਾਡੀ ਸੋਚ ਇੱਥੇ ਤੱਕ ਹੈ, ਜੇ ਤੁਸੀਂ ਇਸ ਗੰਦਗ ਨੂੰ, ਇਹਨਾਂ ਬੁਰਾਈਆਂ ਨੂੰ, ਇਹਨਾਂ ਕੁਰੀਤੀਆਂ ਨੂੰ ਖਤਮ ਕਰਨ ਦੇ ਲਈ ਲੜ ਨਹੀਂ ਸਕਦੇ, ਬੋਲ ਨਹੀਂ ਸਕਦੇ, ਜਾਂ ਜਿਹੜੇ ਲੋਕ ਲੜ ਰਹੇ ਨੇ, ਜਿਹੜੇ ਲੋਕਾਂ ਨੇ ਇਹ ਤਹੱਈਆ ਕੀਤਾ ਹੋਇਆ ਉਹਨਾਂ ਦਾ ਸਾਥ ਨਹੀਂ ਦੇ ਸਕਦੇ, ਤਾਂ ਕਿਰਪਾ ਕਰਕੇ ਰੱਬ ਦੇ ਵਾਸਤੇ ਤੁਹਾਡਾ ਨਾਮ ਗੰਦ ਪਾਉਣ ਵਾਲਿਆਂ ਵਿੱਚ ਵੀ ਨਹੀਂ ਆਉਣਾ ਚਾਹੀਦਾ।
ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਪੰਜਾਬ ਦੀ ਮਿੱਟੀ, ਪੰਜਾਬ ਦਾ ਪਾਣੀ ਤੇ ਪੰਜਾਬ ਦੀ ਹਵਾ ਨੂੰ ਬਚਾਉਣ ਦੀ ਲੋੜ ਹੈ। ਇਹ ਤੁਸੀਂ ਜਾਣਦੇ ਹੋ ਮੇਰੇ ਨਾਲੋਂ ਵੱਧ ਕਿ ਇੱਥੋਂ ਦਾ ਪੌਣ ਪਾਣੀ, ਇੱਥੋਂ ਦੀ ਮਿੱਟੀ, ਇੱਥੋਂ ਦੀ ਹਵਾ, ਇੱਥੋਂ ਦੀ ਜਵਾਨੀ ਨੂੰ ਤੁਸੀਂ ਕਿਸ ਤਰ੍ਹਾਂ ਬਚਾ ਸਕਦੇ ਹੋ। ਫੈਸਲਾ ਤੁਸੀਂ ਕਰਨਾ ਕਿ ਤੁਹਾਡਾ ਇਸ ਵਿਗੜਦੇ ਹਾਲਾਤਾਂ ਦੇ ਵਿੱਚ ਕਿੰਨਾ ਕੁ ਯੋਗਦਾਨ ਹੈ। ਅੱਜ ਸਵੇਰੇ ਜਦੋਂ ਉੱਠੋਗੇ ਤਾਂ ਉਹਨਾਂ ਦੋ ਅੱਖਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਿਓ, ਉਹ ਤੁਹਾਡੇ ਤੋਂ ਕੁਝ ਪੁੱਛਣਗੀਆਂ, ਉਹਨਾਂ ਨੂੰ ਜਵਾਬ ਦਿਓ। ਤੇ ਅੱਜ ਦੀ ਸਵੇਰ ਚੜ੍ਹਨ ਵਾਲਾ ਸੂਰਜ ਤੁਹਾਡੇ ਲਈ ਇੱਕ ਵੱਖਰਾ ਹੋਵੇਗਾ, ਇੱਕ ਨਵਾਂ ਹੋਵੇਗਾ। ਧੰਨਵਾਦ।